ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਆ ਰਾਮਪੁਰਾ ਫੂਲ। ਵੀਰ ਦਾ ਕੱਟੀਆਂ ਦਾ ਕੰਮ ਆ, ਵਪਾਰ ਦਾ, ਵਧੀਆ ਸ਼ੌਂਕ ਦੇ ਨਾਲ ਕੰਮ ਕਰਦਾ ਨੌਜਵਾਨ ਭਰਾ, ਵਧੀਆ ਮਿਹਨਤ ਕਰਦਾ ਆਪਦੀ ਤੇ ਚੰਗੇ ਪਸ਼ੂ ਜਾਣੀ ਕਿ ਚੰਗੀਆਂ ਕੱਟੀਆਂ ਵੀਰ ਕੋਲੇ ਆਉਂਦੀਆਂ ਤੇ ਆਪਣੇ ਕਈ ਚੈਨਲ ਤੇ ਆਪਣੇ ਤੇ ਵੀਡੀਓ ਬਾਈ ਦੀਆਂ ਹੈਗੀਆਂ ਤੇ ਸੋਹਣਾ ਕੰਮ ਆ ਵੀਰ ਦਾ। ਅੱਜ ਦੀ ਵੀਡੀਓ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਚਾਰ ਕੱਟੀਆਂ ਵੀਰ ਕੋਲੇ ਅੱਜ ਹਾਜ਼ਰ ਆ, ਖੀਰੀਆਂ ਕੱਟੀਆਂ ਬਿਲਕੁਲ। ਬਾਕੀ ਆਪਾਂ ਪ੍ਰੋਪਰ ਸਾਰੀ ਜਾਣਕਾਰੀ ਕੱਟੀਆਂ ਪ੍ਰਤੀ ਬਾਈ ਤੋਂ ਲਵਾਂਗੇ ਤੇ ਜਿਹੜੇ ਵੀ ਪਸ਼ੂ ਦੀ ਜਾਣਕਾਰੀ ਮਿੱਤਰੋ ਦਿੱਤੀ ਜਾਂਦੀ ਆ, ਇਹ ਮਾਲਕ ਵੱਲੋਂ ਹੀ ਦਿੱਤੀ ਜਾਂਦੀ ਆ ਤੇ ਜੋ ਵੀ ਆਪਾਂ ਨੂੰ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਜਾਂ ਆਪਾਂ ਨੂੰ ਦਿਸਦਾ ਪਸ਼ੂ ਦੇ ਵਿੱਚ ਕੋਈ 19 21 ਆਪਾਂ ਦੱਸ ਦੇਈਦਾ। ਤੇ ਬਾਕੀ ਜਿਹੜੀ ਤਸੱਲੀ ਨਿਰਖ ਪਰਖ ਕਰਨਾ ਤੁਹਾਡਾ ਕੰਮ ਆ, ਕਿਉਂਕਿ ਤੁਹਾਡਾ ਹੱਕ ਆ, ਤੁਸੀਂ ਪੈਸੇ ਲਾਉਣੇ ਆ। ਜੇ ਕੋਈ ਸੂਇਆ ਵਾ ਪਸ਼ੂ ਆ ਤਾਂ ਦੋ ਟਾਈਮ ਚੁਆਈ ਕਰਕੇ ਲਵੋ। ਜੇ ਕੋਈ ਦੂਜੀ ਕੱਟੀ ਵੱਛੀ ਹੈ ਕੋਈ ਤੇ ਕੋਈ ਵਹਿੜ ਵੱਛੀ ਆ, ਉਹਨੂੰ ਕੋਲੇ ਨੇੜੇ ਆ ਕੇ ਆਪਦਾ ਸੌਦਾ ਕਰੋ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੋਊਗਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਤੇ ਬਾਕੀ ਕਰਦੇ ਹਾਂ ਸ਼ੁਰੂ, ਵੀਰ ਤੋਂ ਲੈਣੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਹਾਂਜੀ ਬਾਈ, ਵਧੀਆ ਜੀ।
ਬਾਈ ਆਪਣਾ ਐਡਰੈਸ ਦੱਸੀ ਕਰਾਂ ਦੀ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ ਜੀ, ਤੇ ਵਪਾਰ ਦਾ ਕੰਮ ਆ ਬਾਈ ਦਾ, ਹੈਨਾ?
ਹਾਂਜੀ ਹਾਂਜੀ ਬਾਈ।
ਤੇ ਮੋਬਾਈਲ ਨੰਬਰ ਬੋਲ ਦੇ ਬਾਈ।
9872531897 ਬਾਈ।
ਠੀਕ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਜਾਨਵਰ ਆਪਣੇ ਕੋਲੇ ਬਾਈ?
ਚਾਰ ਆ ਬਾਈ ਆਪਣੇ।
ਚਾਰ ਆ।
ਹਾਂ।
ਠੀਕ ਹੈ, ਚਾਰੇ ਖੀਰੀਆਂ ਕੱਟੀਆਂ।
ਹਾਂ ਬਾਈ।
ਠੀਕ ਹੈ, ਤੇ ਜਿਹੜੀ ਪਹਿਲੇ ਨੰਬਰ ਤੇ ਕੱਟੀ ਬਾਈ, ਬੜੀ ਸ਼ੌਕੀਨ ਆ ਸਿੰਗਾਂ ਸੁੰਗਾਂ ਦੀ ਵੀ, ਬਣਤਰ ਸੋਹਣੀ ਹੈ।
ਹਾਂ
ਕੀ ਡਿਟੇਲ ਆ ਜੀ, ਕਿੰਨੇ ਉਮਰ ਆ?
ਬਾਈ, ਇਹ 22-23 ਮਹੀਨੇ ਦੀ ਉਮਰ ਆ ਬਾਈ, ਦੰਦੋਂ ਖੀਰੀ ਆ ਬਾਈ।
22-23 ਮਹੀਨੇ ਉਮਰ ਆ, ਦੰਦੋ ਖੀਰੀ ਹੈ।
ਬਾਕੀ ਫੁੱਲ ਇਹਦਾ ਰਿਕਾਰਡ ਵੀ 17-18 ਲੀਟਰ ਦਾ ਬੱਚਾ, 17-18 ਲੀਟਰ ਦਾ।
ਤੇ ਮਦਰ ਰਿਕਾਰਡ ਕਿੰਨਾ?
ਹਾਂ, ਬਹੁਤ ਜ਼ਿਆਦਾ ਸ਼ੌਕੀਨ ਕੱਟੀ ਆ ਬਾਈ।
17-18 ਲੀਟਰ ਦੁੱਧ ਵਾਲੀ ਮਹਿੰਦੀ ਆ। ਠੀਕ ਹੈ, ਤੇ ਕੋਈ ਇਹਦਾ ਪਤਾ ਵੀ ਉਹ ਆਪ ਕਿਹੜੇ ਸੀਮਨ ਦੀ ਹੈ?
ਹੂੰ। ਨਹੀਂ, ਸੀਵਨ ਸੂਵਨ ਦਾ ਤਾਂ ਨਹੀਂ ਪਤਾ ਆਪਾਂ ਨੂੰ।
ਠੀਕ ਹੈ, ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜਿਹੜੀ ਡਿਟੇਲ ਆਪਾਂ ਨੂੰ ਮਿਲੀ ਆ ਉਹੀ ਆਪਾਂ ਦੱਸਾਂਗੇ।
ਹਾਂ, ਮੱਝਾਂ ਨੂੰ ਚੰਗੀਆਂ ਹੀ ਸੀ ਬਾਈ ਉਹਨਾਂ ਦੇ ਸਾਰੀਆਂ। ਹਾਂ,
ਚੰਗੀ ਮਹਿੰਦੀ ਕੱਟੀ ਹੈ, ਲਿਆ ਖੋਲ ਲਾ ਫਿਰ, ਕਰ ਲਾ ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਮਿੱਤਰੋ, ਫੇਸ ਕੁਆਲਿਟੀ ਦੇਖੋ, ਪਹਿਲਾਂ ਤਾਂ ਸਿੰਗ ਤੋਂ ਦੇਖੋ ਵੀ ਸਿੰਗਾਂ ਤੋਂ ਪੂਰੀ ਸ਼ੌਕੀਨ ਆ, ਨਾਲ ਹੀ ਐ ਮੋੜਿਆ ਵਾ ਸਿੰਗ।
ਸਿੰਘ ਦਿਖਾ ਬਾਈ, ਜਮਾ ਕੁੰਡੇ ਪੂਰੇ ਬਾਈ।
ਤੇ ਬਾਕੀ ਇਉਂ ਆ ਗੱਲ, ਜਿਹੜਾ ਵੀ ਭਰਾ ਖਰੀਦੂਗੇ ਤੇ ਕੋਈ ਮਿਹਨਤ ਨਹੀਂ ਹੋਣਾ, ਐਫ ਹੀ ਆ ਇਹ, ਕਿਉਂਕਿ ਇਹਨੇ ਸੀਮਨ ਆਪਦਾ ਲੈ ਲੈਣਾ।
ਬਾਕੀ ਰਾਜੀ ਪੂਰੀ ਆ ਬਾਈ।
ਮਹੀਨੇ ਮਹੀਨੇ 2 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਕੱਟੀ ਨੇ ਝੋਟੀ ਬਣ ਜਾਣਾ, ਸੀਮਨ ਲੈ ਲੂਗੀ।
ਹਾਂ, ਖੜਨੀ ਖੁੜਨੀ ਦਿਖਾ ਬਾਈ, ਲੈ
ਹਾਂ, ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਜਿਹੜੀ ਸਰੀਰ ਦੀ ਬਣਤਰ ਆ ਬਹੁਤ ਸੋਹਣੀ ਹੈ। ਰੋਕੀ ਮਾੜੀ ਜੀ ਬਈ, ਪਿੱਠ ਪੁੜਿਆਂ ਦੀ ਬਣਾਵਟ ਦੇਖੋ, ਪਿੱਛੋਂ ਐ ਚੱਕਵੇਂ ਪੁੜਿਆਂ ਦੀ ਝੋਟੀ ਆ, ਯਾਨੀ ਕਿ
ਲੈ ਲੈ ਬਾਈ, ਥਾਂ ਥੂਣ ਦਿਖਾ ਦੇ, ਲੈ ਖੜ ਜਾ ਖੜ ਜਾ।
ਦਿਖਾ ਦੇ ਥਣ ਥੁਣ ਦਿਖਾ ਦੇ ਬਾਈ।
ਸ਼ੌਕੀਨ ਆ ਪੂਰੀ। ਪਿੱਠ ਪੁੜਿਆਂ ਦੀ ਬਣਾਵਟ ਦੇਖੋ ਜੀ।
ਖੜ ਜਾ ਖੜ ਜਾ ਖੜ ਜਾ ਖੜ ਜਾ।
ਹਾਂ, ਪੂਰੀ ਮੱਝਾਂ ਵਾਂਗੂ ਚੌੜੀ ਪਈ ਆ ਤੇ ਬਿਰਲ ਤੇ ਪੂਰੀ ਥਣ ਲੱਗਿਆ ਵਾ। ਬੰਨ ਲਾ ਬਾਈ।
ਘਲਿਆਰੇ ਦਾ ਕਰਦੀ ਨਾ ਮਾੜਾ ਜਿਹਾ।
ਆਏ ਆ ਫਿਰ ਇਹ ਤਾਂ ਆਪਦੀ ਮਨ ਮਰਜ਼ੀ ਕਰਦੇ ਆ ਜਾਨਵਰ, ਹੁੰਦਲ ਹੇਲ ਆ ਕੱਟੀਆਂ।
ਹਾਂ, ਆਇਆ ਨਾ ਬਾਈ, ਪਹਿਲਾਂ ਸੰਗਲ ਪਾਇਆ ਵਾ ਸੀ ਤਾਂ ਸਲਿਆਰੇ ਦੀ ਅਲਕ ਤੇ ਹੀ ਮੰਨਦੀ ਹੈ।
ਹਾਂ, ਜ਼ੋਰ ਦਿਖਾਉਂਦੀਆਂ ਪੂਰਾ ਬਾਈ। ਹਾਂ, ਘਲਿਆਰੇ ਦੀ ਹਲਤ, ਕਿਉਂਕਿ ਇਹਨਾਂ ਦੇ ਆਮ ਕੱਟੀਆਂ ਝੋਟੀਆਂ ਦੇ ਸੰਗਲੀ ਜ਼ਿਆਦਾ ਹੁੰਦੇ ਆ।
ਹਾਂ ਹਾਂ,
ਤੇ ਸਿੰਗਾ ਸੁੰਗਾ ਦੀ ਮਿੱਤਰੋ ਪੂਰੀ ਸ਼ੌਕੀਨ ਆ। ਤੇ ਵੇਲ ਵੂਲ ਕਰੋ ਚੈੱਕ, ਪਤਲੀ ਧੌਣ ਆ ਹਿਰਨ ਵਰਗੀ ਤੇ ਕਾਲੀ ਸ਼ਾਹ ਪਈ ਆ ਕੱਟੀ।
ਲੈ ਥਣ ਥੁਣ ਦਿਖਾ ਦੇ ਬਾਈ, ਲੈ
ਤੇ ਝੋਲੀ ਝਾਲੀ ਦੀ ਤਾਂ ਥਣ ਪਾਸ ਦੀ ਓਕੇ ਆ।
ਦਿਖਾ ਦੇ, ਉਧਰੋਂ ਦਿਖਾ ਦੇ ਬਾਈ, ਦਿਖਾ ਦੇ।
ਚਾਰ ਹੀ ਥਣ ਆ, ਮਾੜਾ ਜਿਹਾ ਮੂਹਰੋਂ ਰੋਕ ਲਈ।
ਖੜ ਜਾ।
ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ ਥਣ ਆ ਬੱਚੀਆਂ ਵਾਂਗੂ। ਠੀਕ ਆ ਬਾਈ, ਕੋਈ ਗੱਲ ਨਹੀਂ।
ਹਾਂ,
ਚਾਰ ਹੀ ਥਣ ਆ, ਫੋੜ ਸ਼ੰਗ ਵਾਧੂ ਕੋਈ ਵੀ ਨਹੀਂ ਗੀ। ਤੇ ਹਾਂ, ਵੇਲ ਵੂਲ ਕਰੋ ਚੈੱਕ, ਸੋਹਣੀ ਪਿੱਠ ਪੁੜਾਂ ਦੀ ਬਣਾਵਟ ਆ, ਚੰਗੀ ਸ਼ੌਕੀਨ ਝੋਟੀ ਤਿਆਰ ਹੋਊਗੀ। ਜਿਹੜਾ ਵੀ ਭਰਾ ਲਊਗਾ ਵਧੀਆ ਮਿਹਨਤ ਕਰੂਗਾ ਇਹਦੇ ਤੇ, ਤੇ ਵਧੀਆ 4 ਰੁਪਈਏ ਵੀ ਬਟਾਊਗੀ। ਜੇ ਕਿਸੇ ਨੇ ਘਰੇ ਰੱਖਣੀ ਹੈ ਤੇ ਵਧੀਆ ਚੰਗੀ ਮੱਝ ਬਣੂਗੀ। ਬਹੁਤ ਸੋਹਣੀ ਫੇਸ ਕੁਆਲਿਟੀ ਆ, ਨਿੱਕਾ ਸਿੰਗ ਆ, ਰਿੰਗ ਸਿੰਗ ਬਿਲਕੁਲ ਹੱਕੀ ਮਾੜੀ ਇੱਧਰ ਨੂੰ ਬਾਈ। ਤੇ ਪਿੱਠ ਪੁੜੇ ਦੀ ਬਣਾਵਟ ਵੇਖੋ, ਪਿੱਛੋਂ ਚੱਕਵੇਂ ਪੁੜਿਆਂ ਦੀ ਆ, ਪੂਰੀ ਐ ਲਿੱਸੀ ਲਾਮੀ ਨਹੀਂ, ਹੁੰਦਲ ਹੇਲ ਆ, ਝੋਟੀ ਬਣੀ ਪਈ ਆ। ਤੇ ਬਾਈ ਰਾਮ, ਫਿਰ ਇਹਦੀ ਡਿਮਾਂਡ ਆਪਾਂ ਕੀ ਕਰਨੀ?
ਇਹਦੀ ਡਿਮਾਂਡ ਬਾਈ ਕਰਾਉਣ ਦਾ 35 ਕਰਾ ਲਾ ਭਲਾ 36 ਕਰਾ ਲਾ, 33 ਚ ਮਾਨਤਾਨ ਕਰ ਦਿਆਂਗੇ ਬਾਈ।
ਲਓ ਵੀ ਸੱਜਣੋ, ਬਿਲਕੁਲ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਵੀ ਮੁੱਲ ਕਰਾਉਣ ਨੂੰ 35 36 ਕੋਈ ਕਰਾ ਲੇ, ਕਿੰਨਾ ਕਰਾ ਲੇ, ਪਰ ਆਪਾਂ 33,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ। 33,000 ਰੁਪਏ ਦੇ ਵਿੱਚ ਤੁਹਾਨੂੰ ਕੱਟੀ ਮਿਲ ਜੂਗੀ, ਬਾਕੀ ਮਾਨਤਾਨ ਬਾਈ ਤੁਹਾਡਾ ਕਰੂਗਾ। ਜਰੂਰ ਫੋਨ ਲਾਓ ਬਾਈ ਨੂੰ। ਤੇ ਇਦੋਂ ਅੱਗੇ 2 ਨੰਬਰ ਤੇ ਆਹ ਕੱਟੀ ਬਾਈ ਖੋਲ ਕਰਾਂ ਦੀ, ਕਾਲੀ ਸ਼ਾਹ ਜਾਮਨ ਵਰਗੀ ਦੀ ਕੀ ਡਿਟੇਲ ਆ, ਕਿੰਨੀ ਉਮਰ ਆ ਦੱਸ ਦੇ ਪਹਿਲਾਂ।
ਬਾਈ ਇਹਦੀ ਹੈਗੀ 18-19 ਮਹੀਨੇ ਦੀ ਉਮਰ ਹੈ।
18-19 ਮਹੀਨੇ ਉਮਰ ਆ।
ਹਾਂਜੀ ਹਾਂ, ਇਹਦਾ ਮਦਰ ਕਾਰਡ ਕਿਸੇ ਦਾ ਵੀ ਨਹੀਂ ਐਵੇਂ ਕਹਾਂ, ਆਪਾਂ ਨੂੰ ਪਤਾ ਬਾਈ।
ਠੀਕ ਆ, ਤੇ ਕੋਈ ਮਦਰ ਕਾਰਡ ਇਹਦਾ? ਠੀਕ ਹੈ, ਊਂ ਜਾਣੀ ਕਿ ਹੈ ਚੰਗੀਆਂ ਮੱਝਾਂ ਦੀਆਂ ਕੱਟੀਆਂ।
ਹਾਂ, ਉਹ ਜਿਵੇਂ ਦੱਸ ਦਿੰਦਾ ਅਗਲਾ। ਹਾਂ, ਉਹ ਵਾਲਾ 14 15 ਕੁ ਲੀਟਰ।
ਠੀਕ ਆ, ਆਪਣੇ ਆਮ ਪਿੰਡਾਂ ਦੇ ਵਿੱਚੋਂ ਲਏ ਵਿਆ, ਘਰੇਲੂ ਪਸ਼ੂ ਆ ਬਾਈ ਕੋਲੇ, ਖਰੀਦੇ ਵੇ ਹੁੰਦੇ ਪਿੰਡਾਂ ਦੇ ਵਿੱਚੋਂ ਬਾਈ ਖਰੀਦਦਾਰੀ ਕਰਦਾ।
ਹਾਂ ਹਾਂ ਹਾਂ, ਖੜ ਜਾ ਖੜ ਜਾ ਖੜ ਜਾ ਖੜ ਜਾ
ਤੇ ਰੋਕ ਲਈ ਮਾੜੀ ਜੀ। ਸਿੰਗ ਸੁੰਗ ਦੇਖੋ ਜੀ, ਕਿੰਨੀ ਉਮਰ ਆ?
ਖੜ ਜਾ।
16-17 ਮਹੀਨੇ।
18-19 ਮਹੀਨੇ ਆ ਬਾਈ।
ਉੱਥੇ ਬੰਨ ਲਾ ਬਾਈ ਖੁਰਨੀ ਤੇ ਇੱਥੇ ਉੱਥੇ ਬੰਨ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਉਹ ਉਹ ਕਰਦੀ ਹੈ ਬਾਈ।
ਠੀਕ ਆ, ਲਓ ਵੀ ਮਿੱਤਰੋ, ਫੇਸ ਕੁਆਲਿਟੀ ਦੇਖੋ, ਪਤਲਾ ਸਿੰਗ ਆ, ਰਿੰਗ ਸਿੰਗ ਆ, ਐ ਪੂਰਾ ਜ਼ੋਰ ਮਾਰਦੀ ਹੈ ਤੇ ਪੂਰੀ ਐ ਨਿੱਗਰ ਨਰੋਈ ਆ।
ਖੜ ਜਾ ਤੇਰੀ ਨੂੰ, ਖੜ ਜਾ।
ਤੇ ਥਣ ਥਣਾਂ ਦੀ ਕਰੋ ਚੈੱਕ ਜੀ, ਚਾਰ ਹੀ ਥਣ ਆ, ਪੂਰੀ ਬਿੱਥੀ ਤੇ ਥਣ ਲੱਗੇ ਪਿਆ, ਥਣ ਝੋਲੀ ਦੀ ਓਕੇ ਆ।
ਦਿਖਾ ਦੇ ਦਿਖਾ ਦੇ ਦਿਖਾ ਦੇ ਬਾਈ,
ਤੇ ਖੜਨੀ ਖੁੜਨੀ ਕਰੋ ਚੈੱਕ ਜੀ, ਕੱਟੀ ਦੀ ਪਤਲੀ ਧੌਣ ਆ ਹਿਰਨ ਵਰਗੀ ਲੰਮੀ।
ਬੇਲ ਬੋਲ ਦਿਖਾ ਦੇ ਬਾਈ, ਬੇਲ ਵੇਖ ਬਾਈ, ਬੇਲ ਬਹੁਤ ਲੰਮੀ ਹੈ ਬਾਈ।
ਤੇ ਵੇਲ ਕਰੋ ਚੈੱਕ, ਪਿੱਠ ਪੁੜਾਂ ਦੀ ਬਣਾਵਟ ਆ ਜਿਹੜੀ ਬਹੁਤ ਸੋਹਣੀ, ਤੇ ਪਤਲੀਆਂ ਪਤਲੀਆਂ ਨਾੜਾਂ ਕੱਟੀ ਦੇ ਪੂਰੀਆਂ ਬੱਚੀਆਂ ਵਾਂਗੂ ਸੋਹਣੀ, ਜਾਣੀ ਕਿ ਚੰਗੀ ਮੈਂਹ ਤਿਆਰ ਹੋਊਗੀ ਇਹ ਵੀ। ਤੇ ਰਾਮ ਫਿਰ ਇਹ ਕਿੰਨੇ ਦੀ ਆਪਾਂ ਦੇ ਦਈਏ ਵੀਰੇ?
ਬਾਈ ਇਹਦਾ ਬਸ ਆਪਾਂ ਮੁੱਲ ਨਹੀਂ ਕਰਨਾ ਇਹਦਾ, 26 ਚ ਮਾਨਤਾਨ ਹੀ ਹੋ ਜੂ ਬਸ।
ਲਓ ਵੀ ਸੱਜਣੋ, ਬਾਈ ਕਹਿੰਦਾ ਵੀ 26,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ, ਮੁੱਲ ਨਹੀਂ ਕੋਈ ਇਹਦਾ ਕਰਨਾ। ਤੇ ਪੂਰਾ ਐਨ ਭੱਜ ਗਏ ਫਿਰਦੀਆਂ, ਨਿੱਗਰ ਨਰੋਈਆਂ ਪੂਰੀਆਂ। ਤੇ ਬਾਈ ਕਹਿੰਦਾ ਵੀ 26 ਚੋਂ ਮਾਨਤਾਨ ਕਰ ਦਾਂਗੇ ਆਪਾਂ। ਤੇ ਫੋਨ ਬਾਈ ਨੂੰ ਲਾ ਲਿਓ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਸਾਰੇ ਪਸ਼ੂ, ਜਿੰਨੇ ਪਸ਼ੂ ਆ, ਚਾਰ ਜਾਨਵਰ ਆ ਬਾਈ ਕੋਲੇ, ਚਾਰੇ ਕੱਟੀਆਂ ਪੂਰੀਆਂ ਸ਼ੌਕੀਨ ਆ। ਤੇ 26000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ ਬਾਈ।
ਹਾਂਜੀ ਹਾਂ ਬਾਈ, ਹਾਂ।
2 ਨੰਬਰ ਤੇ ਜਿਹੜੀ ਕੱਟੀ ਦਿਖਾਈ ਆਪਾਂ ਮਿੱਤਰੋ, ਇਹਦਾ ਬਾਈ ਕਹਿੰਦਾ 26,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ। ਥਣ ਝੋਲੀ ਦੀ ਪਾਸ ਆ, ਚੰਗੀ ਮੱਝ ਤਿਆਰ ਹੋਊਗੀ, ਸ਼ਕੀਨ ਬਣੂਗੀ ਕੱਟੀ, ਕਿਉਂਕਿ ਸਿੰਗਾਂ ਸੁੰਗਾਂ ਦੀ ਬਣਤਰ ਹੈ ਜਿਹੜੀ ਬਹੁਤ ਸੋਹਣੀ ਹੈ, ਪਤਲੀ ਬੂਥ ਹੈ, ਪਤਲੇ ਪਿੰਡੇ ਦੀ ਕੱਟੀ ਹੈ।
ਹੈਂ
ਇਦੋਂ ਅੱਗੇ ਜਿਹੜਾ ਬੱਚਾ ਆ ਗਿਆ ਇਹ ਵੀ ਬਹੁਤ ਸੋਹਣਾ। ਪਹਿਲਾਂ ਤਾਂ ਥਣ ਝੋਲੀ ਕਰੋ ਚੈੱਕ ਇਹਦੀ, ਫੇਰ ਵਿਖਾਵਾਂਗੇ ਆਪਾਂ ਹੋਰ। ਤੇ ਇਹਦੀ 3 ਨੰਬਰ ਤੇ ਬਾਈ ਜਿਹੜਾ ਰਾਮ, ਇਹਦੀ ਕਿੰਨੀ ਉਮਰ ਆ?
ਇਹ ਵੀ 14-15 ਮਹੀਨੇ ਦੀ ਉਮਰ ਆ ਬਾਈ।
14-15 ਮਹੀਨੇ ਉਮਰ ਆ।
ਹਾਂਜੀ ਹਾਂ ਬਾਈ।
ਤੇ ਇਹਦਾ ਕੋਈ ਮਦਰ ਰਿਕਾਰਡ?
ਇਹਦਾ ਯਾਰ ਮਦਰ ਕਾਰਡ ਬਾਈ ਦੱਸਿਆ 15 ਕੁ ਲੀਟਰ ਦਾ।
ਠੀਕ ਹੈ, 15 ਕੁ ਲੀਟਰ ਦੱਸਿਆ ਬਾਈ ਕਹਿੰਦਾ।
ਹਾਂ,
ਫੇਸ ਕੁਆਲਿਟੀ ਦੇਖੋ ਜੀ, ਬਿਲਕੁਲ ਨਾਲੋਂ ਸਿੰਗ ਮੋੜੀ ਜਾਂਦੀ ਹੈ ਕੱਟੀ। ਲੈ ਚੱਲ ਬਾਈ ਇਧਰ ਨੂੰ, ਤੋਰ ਲਾ ਪਰੇ ਨੂੰ। ਤੇ ਕਿੰਨੀ ਉਮਰ ਦੱਸੇ ਜੀ?
ਇਹਦੀ 14-15 ਮਹੀਨੇ ਦੀ।
14-15 ਮਹੀਨੇ ਉਮਰ ਆ ਬਾਈ ਕਹਿੰਦਾ। ਤੇ ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਖੁੱਲੇ ਹੱਡ ਪੈਰਾਂ ਦੀ ਕੱਟੀ ਆ, ਨਿੱਗਰ ਨਰੋਈ ਹੈ ਪੂਰੀ।
ਦਿਖਾ ਦੇ ਬਾਈ, ਸਿੰਗ ਸੁੰਗ ਦਿਖਾ ਬਾਈ, ਜਮਾ ਨਾਲੋਂ ਮੋੜੇ ਵੇ ਬਾਈ।
ਦੇਖੋ ਜੀ, ਖੜਨੀ ਖੁੜਨੀ ਕੱਟੀ ਦੀ ਬੇਲ ਬੂਲ ਕਰੋ ਚੈੱਕ। ਹਾਂ, ਬਿਲਕੁਲ ਸਿੰਗ ਨਾਲੋਂ ਹੀ ਮੋੜੀ ਜਾਂਦੀ ਆ, ਪਤਲੇ ਪਿੰਡੇ ਦੀ ਕੱਟੀ ਹੈ ਇਹ ਵੀ।
ਬਾਕੀ ਹਰਿਆਣੇ ਵਾਲੀ ਮੱਝ ਦੀ ਕੱਟੀ ਆ ਬਾਈ ਇਹ।
ਹਾਂ, ਅੱਛਾ, ਚੰਗੀ ਮੈਂਹ ਦੀ ਕੱਟੀ ਹੈ ਜਾਣੀ ਕਿ।
ਹਾਂ, ਹਰਿਆਣੇ 'ਚ ਮੱਝ ਆਈ ਸੀ, ਉਹਦੇ ਮਗਰ ਆਈ ਸੀ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਹਰਿਆਣੇ ਚੋਂ ਮੱਝ ਲਿਆਂਦੀ ਸੀ, ਉਹਦੇ ਮਗਰ ਆਈ ਸੀ ਕੱਟੀ, ਸੋਹਣੀ ਕੱਟੀ ਆ, ਚੰਗੀ ਮੱਝ ਤਿਆਰ ਹੋਊਗੀ।
ਕੋਈ ਲਿੱਸੀ ਲਾਮੀ ਨਹੀਂ ਬਾਈ।
ਤੇ ਇਹਦੀ ਕੋਈ ਜਾਇਜ਼ ਡਿਮਾਂਡ ਵੀਰੇ ਕਿੰਨੇ ਦੀ ਦੇ ਦੇਗੇ?
ਬਸ ਇਹ 19 ਚ ਮਾਨ ਕਰ ਦਿਆਂਗੇ ਬਾਈ।
19 ਚੋਂ ਮਾਨਤਾਨ।
ਹਾਂ ਹਾਂ, ਮੁੱਲ ਕੋਈ ਨਹੀਂ, 19 ਚ ਮਾਨ ਤਾਂ ਨਹੀਂ ਹੋਊ।
ਠੀਕ ਆ, ਲੈ ਚੱਲ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਮੁੱਲ ਕੋਈ ਨਹੀਂ ਅੱਜ ਦੀ ਵੀਡੀਓ ਦੇ ਵਿੱਚ, ਚਾਰੇ ਕੱਟੀਆਂ ਦੇ ਬਸ ਵਿੱਚੋਂ ਜਾਇਜ਼ ਹੀ ਮਾਨਤਾਨ ਹੋਣਾ, ਹਾਂ ਤੇ ਨਾ ਵਾਲੇ ਮੁੱਲ ਹੀ ਆ ਬਾਈ ਦੇ। 19,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਬਣਦਾ ਮਾਨਤਾਨ ਜ਼ਰੂਰ ਕਰਾਂਗੇ, ਬਾਈ ਨੂੰ ਫੋਨ ਜ਼ਰੂਰ ਲਾਇਓ। ਸੋਹਣੇ ਜਾਨਵਰ ਆ ਬਾਈ ਕੋਲੇ। ਤੇ 4 ਨੰਬਰ ਤੇ ਬਾਈ ਆ ਗਈ, ਗ੍ਰੇਡਡ ਦੇ ਵਿੱਚ ਪੈਂਦੀ ਹੈ ਕੱਟੀ, ਬੜੀ ਸੋਹਣੀ ਬਣਾਵਟ ਆ ਸਰੀਰ ਦੀ ਇਹਦੀ।
ਹਾਂਜੀ ਬਾਈ। ਹਾਂ, ਰਾਜੀ ਰੂਜੀ ਬਾਈ।
ਕਿੰਨੀ ਉਮਰ ਹੈ ਇਹਦੀ?
ਇਹਦੀ ਬਾਈ ਹੈਗੀ ਹੈ ਦੂਜਾ 1.5 ਸਾਲ ਦੀ ਹੈ।
1.5 ਸਾਲ ਦੀ ਆ।
ਹਾਂ,
ਠੀਕ ਹੈ, ਸਿੰਗਾਂ ਸੁੰਗਾਂ ਦੀ ਬਣਾਵਟ ਕਰੋ ਚੈੱਕ ਜੀ। ਸਿੰਗ ਹੁਣ ਮੋੜਨਾ ਕਰਤਾ ਸ਼ੁਰੂ।
ਬਾਕੀ ਠੰਡੀ ਸੀਲ ਵਾਲੀ ਹੈ ਬਾਈ ਕੱਟੀ ਇਹ।
ਸੀਲ ਠੰਡੀ ਦਾ ਤਾਂ ਚਾਰੇ ਕੱਟੀਆਂ ਚੋਂ ਸੀਲ ਹੈ ਤਿੰਨਾਂ ਚੋਂ, ਕਿਉਂਕਿ ਆਰਾਮ ਨਾਲ ਖੜੀ ਹੈ, ਕੋਈ ਗੇੜਾ ਨਹੀਂ ਲਿਆ, ਕੋਈ ਛੇੜਾ ਨਹੀਂ ਲਿਆ।
ਹਾਂ, ਸਾਰਾ ਚ ਸੀਲ ਹੈ ਬਾਈ।
ਕਈ ਵਾਰੀ ਕਿਸੇ ਪਸ਼ੂ ਦਾ ਸੁਭਾਅ ਹੁੰਦਾ ਤੇ ਸ਼ਾਂਤ ਸੁਭਾਅ ਦੀ ਆ।
ਜਿੱਥੇ ਮਰਜ਼ੀ ਰੋਕ ਲਾ ਬਾਈ ਇਹਨੂੰ, ਲੈ ਜਿੱਥੇ ਮਰਜ਼ੀ ਕਢਾ ਲਾ, ਦਿਖਾ ਦੇ ਥਾਂ ਤੋਂ ਲੈ, ਭੋਰਾ ਵੀ ਨਹੀਂ ਕਰਦੀ ਜਮਾਂ ਹੀ।
ਹਾਂ, ਜਿੱਥੇ ਮਰਜ਼ੀ ਬਾਈ ਕਹਿੰਦਾ ਖਲਿਆਰ ਲਓ। ਥਣ ਝੋਲੀ ਕਰੋ ਚੈੱਕ ਜੀ।
ਲੈ ਲੈ ਪੂਛ ਪੂਛ ਚੱਕ ਲਈ ਲੈ, ਆਪਦੀ ਆਪ ਚੱਕ
ਹਾਂ, ਥਣ ਝੋਲੀ ਦੇਖੋ, ਚਾਰ ਹੀ ਥਣ ਆ ਪੂਰੇ ਮੋਟੇ ਮੋਟੇ, ਹੋਰ ਸ਼ੰਗ ਭੋਰਾ ਨਹੀਂ, ਪੂਛ ਚੱਕ ਲਈ, ਹੱਥ ਮਾਰ ਲੱਗ ਗਿਆ ਬਾਈ। ਤੇ ਸੋਹਣੀ ਬੇਲ ਬੂਲ ਕਰੋ ਚੈੱਕ ਜੀ, ਖੜਨੀ ਖੁੜਨੀ ਕੱਟੀ ਦੀ, ਐਨ ਲੰਮੀ ਧੌਣ ਸਰਾਹੀ ਵਰਗੀ ਆ, ਪੂਰੀ ਸੋਹਣੀ ਕੱਟੀ ਹੈ, ਚੰਗੀ ਸ਼ਕੀਨ ਤਿਆਰ ਹੋਊਗੀ ਕੱਟੀ।
ਦਿਖਾ ਦੇ।
ਇਹਦੀ ਡਿਮਾਂਡ ਫਿਰ ਕਿੰਨੀ ਬਾਈ ਰਾਮ?
ਇਹਦਾ ਬਾਈ ਬਸ 27 ਚੋਂ ਮਾਨ ਕਰ ਦਿਆਂਗੇ।
27 ਚੋਂ ਮਾਨਦਾਨ।
ਹਾਂ ਹਾਂ ਹਾਂ,
ਲਓ ਵੀ ਮਿੱਤਰੋ, ਅੱਜ ਜਿਹੜੇ ਰੇਟ ਬਾਈ ਨੇ ਕਰਿਆ ਵੀਡੀਓ ਦੇ ਵਿੱਚ ਬਿਲਕੁਲ ਜਾਇਜ਼ ਕਰਿਆ। ਇਹਦਾ 27,000 ਰੁਪਏ ਦੇ ਵਿੱਚੋਂ ਮਾਨਦਾਨ ਹੋ ਜਾਊਗਾ। 3-3 ਮਹੀਨੇ, 4-4 ਮਹੀਨੇ ਕੱਟੀਆਂ ਸਾਂਭ ਕੇ ਇੱਕ ਇੱਕ ਗੱਟਾ ਫੀਡ ਦਾ ਖਾਣਗੀਆਂ, ਦੋ ਕੱਟੀਆਂ ਸੀਮਨ ਲੈ ਲੈਣਗੀਆਂ। ਤੇ ਇੱਕ ਕੱਟੀ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਆ, ਹਾਂ, ਬੜੀ ਬਿਊਟੀ ਪੂਰੀ ਫੁੱਲ ਹੈ ਤੇ ਪੂਰੀ ਸੁਨੱਖੀ ਕੱਟੀ ਹੈ, ਸੋਹਣੀ ਪਿੱਠ ਪੁੜੇ ਦੀ ਬਣਾਵਟ ਹੈ।
ਇਹਦਾ ਬਾਈ 2 ਮਹੀਨਿਆਂ ਨੂੰ ਤਿਆਰ ਆ।
ਤੇ ਇਹ ਵੀ ਜਾਣੀ ਕਿ ਮੰਨ ਕੇ ਚੱਲੋ ਵੀ 2 ਮਹੀਨਿਆਂ ਤੱਕ ਕੱਟੀ ਨੇ ਇਹਨੇ ਸੀਮਨ ਲੈ ਲੈਣਾ, ਬਿਲਕੁਲ 2 ਮਹੀਨਿਆਂ ਤੱਕ ਤਿੰਨਾਂ ਤੱਕ ਸੀਮਨ ਲੈਣ ਦੇ ਬਾਤ ਹੈ।
2-3 ਮਹੀਨੇ ਸਾਂਭ ਲੈ ਚੰਗਾ। ਹਾਂ ਬਾਈ,
ਤੇ ਕਿਉਂਕਿ ਵਜਨ weight ਆ ਜਿਹੜਾ, ਬਾਡੀ weight ਆ, ਸੋਹਣਾ ਬਹੁਤ ਆ, ਤੇ weight ਦੇ ਹਿਸਾਬ ਨਾਲ ਪਸ਼ੂ ਨੇ ਮੰਨ ਕੇ ਚੱਲੋ ਵੀ ਆਪਦਾ ਉਹ ਕਰਨ। ਤੇ ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਸੀਗੇ ਮਿੱਤਰੋ ਚਾਰ ਜਾਨਵਰ, ਚਾਰੇ ਜਾਨਵਰ ਆਪਾਂ ਡਿਟੇਲ ਲੈ ਕੇ ਤੁਹਾਨੂੰ ਦੱਸਤੀ ਆ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਚਾਰ ਕੱਟੀਆਂ ਦਿਖਾਈਆਂ ਆਪਾਂ, ਚਾਰੇ ਕੱਟੀਆਂ ਖੀਰੀਆਂ ਤੇ ਪੂਰੀਆਂ ਸੁਨੱਖੀਆਂ ਕੱਟੀਆਂ। ਜਿਹੜੇ ਭਰਾ ਨੇ ਘਰੇ ਪਾਲਣ ਨੂੰ ਲੈਣੀਆਂ ਤੇ ਬਾਈ ਦੇ ਨਾਲ ਤੁਸੀਂ ਸੰਪਰਕ ਬਣਾ ਲਿਓ ਜੀ। ਬਾਕੀ ਆਪਾਂ ਮਿਲਦੇ ਆਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਆਪਣੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਪੇਜ ਨੂੰ ਤੇ ਫੇਸਬੁੱਕ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।